ਚਲੋ, ਚਰਚਾ 'ਚ ਤਾਂ ਹੁਣ ਸੰਸਦ ਦੇ ਅੰਦਰ Amritpal Singh ਵੀ ਨੇ ਤੇ ਚੰਨੀ ਵੀ ਨੇ। ਚੰਨੀ ਹੋਰਾਂ ਨੇ ਬਿਨਾਂ ਅੰਮ੍ਰਿਤਪਾਲ ਸਿੰਘ ਦਾ ਨਾਂ ਲਿਆ Amritpal Singh ਦੀ ਚਰਚਾ ਸੰਸਦ 'ਚ ਵੀ ਛੇੜਤੀ ਤੇ ਮੀਡੀਆ ਤੋਂ ਲੈ ਕੇ ਸਿਆਸੀ ਗਲਿਆਰਿਆਂ 'ਚ ਵੀ ਛੇੜਤੀ। ਚਰਨਜੀਤ ਚੰਨੀ ਕਹਿੰਦੇ ਵੀ ਉਹੀ ਕਰੀ ਜਾਂਦੇ ਨੇ ਐਮਰਜੈਂਸੀ, ਐਮਰਜੈਂਸੀ, ਐਮਰਜੈਂਸੀ ਤਾਂ ਮੂਸੇ ਵਾਲੇ ਦੇ ਮਸਲੇ ਤੇ ਵੀ ਲੱਗੀ ਹੋਈ ਆ, ਅੱਜ ਤੱਕ ਇਨਸਾਫ ਨਹੀਂ ਮਿਲਿਆ ਹੈ। ਐਮਰਜੈਂਸੀ ਤਾਂ ਪੰਜਾਬ ਦੇ ਕਿਸਾਨਾਂ ਦੇ ਮਸਲੇ ਤੇ ਵੀ ਲੱਗੀ ਹੋਈ ਆ, ਕਿਸਾਨਾਂ ਨੂੰ ਦਿੱਲੀ ਤੱਕ ਨਹੀਂ ਅੱਪੜਨ ਦਿੱਤਾ ਜਾ ਰਿਹਾ। ਐਮਰਜੈਂਸੀ ਤਾਂ ਹਰਿਆਣੇ ਦੀਆਂ ਧੀਆਂ ਸਾਡੀਆਂ ਖਿਡਾਰਨਾਂ ਕਹਿੰਦੇ ਸੜਕਾਂ ਤੇ ਰੁਲਦੀਆਂ ਸੀ, ਉਹ ਵੀ ਐਮਰਜੈਂਸੀ ਸੀ। ਤੇ ਆਹ ਵੀ ਐਮਰਜੈਂਸੀ ਹੈ ਕਿ ਇੱਕ ਹਲਕੇ ਤੋਂ ਬੰਦਾ ਐਮਪੀ ਚੁਣਿਆ ਗਿਆ ਤੇ ਐਨਐਸਏ ਤਹਿਤ ਅੰਦਰ ਸਿੱਟਿਆ ਹੋਇਆ, ਉਹਦੇ ਹਲਕੇ ਦੀ ਆਵਾਜ਼ ਕੌਣ ਚੁੱਕੇਗਾ, ਉਹਦੇ ਹਲਕੇ ਦੇ ਮਸਲੇ ਕੌਣ ਹੱਲ ਕਰੇਗਾ, ਉਹ ਐਮਪੀ ਦੇ ਅਧਿਕਾਰ ਕਿੱਥੇ ਨੇ? ਕਹਿੰਦੇ ਇਹ ਵੀ ਐਮਰਜੈਂਸੀ ਹੈ। ਸੋ ਬਿਨਾਂ Amritpal Singh ਦਾ ਨਾਂ ਲਿਆ ਸੰਸਦ 'ਚ ਉਹਦੇ ਹਲਕੇ ਦਾ, ਉਹਦੇ ਅਧਿਕਾਰ ਖੇਤਰ ਦਾ, ਮੈਂਬਰ ਪਾਰਲੀਮੈਂਟ ਦਾ, ਮਤਲਬ ਚਰਨਜੀਤ ਚੰਨੀ ਹੋਰਾਂ ਨੇ ਐਨਐਸਏ ਕਿਉਂ ਲਾਇਆ ਇਹ ਨਹੀਂ ਪੁੱਛਿਆ, ਐਨਐਸਏ ਤਹਿਤ ਕਦੋਂ ਤੱਕ ਅੰਦਰ ਰੱਖੋਗੇ ਇਹ ਨਹੀਂ ਪੁੱਛਿਆ, ਐਨਐਸਏ ਹਟਾ ਕੇ ਬਾਹਰ ਕੱਢੋ ਇਹ ਨਹੀਂ ਕਿਹਾ। ਅਗਲੇ ਕਹਿੰਦੇ ਕਿ ਮੈਂਬਰ ਪਾਰਲੀਮੈਂਟ ਚੁਣਿਆ, ਲੋਕਾਂ ਨੇ ਚੁਣਿਆ ਤੇ ਲੋਕ ਫਤਵੇ ਦੇ ਅਨੁਸਾਰ ਉਸ ਹਲਕੇ ਦੇ ਕੋਈ ਹੱਕ ਬਣਦੇ ਨੇ ਤੇ ਉਸ ਮੈਂਬਰ ਪਾਰਲੀਮੈਂਟ ਦਾ ਕੋਈ ਫਰਜ਼ ਬਣਦਾ ਕਿ ਉਹ ਆ ਕੇ ਆਪਣੇ ਹਲਕੇ ਦੀ ਗੱਲ ਕਰੇ, ਤੇ ਤੁਸੀਂ ਉਹਨੂੰ ਪਲੇਟਫਾਰਮ ਕਿਉਂ ਨਹੀਂ ਦੇ ਰਹੇ? ਇਹ ਐਮਰਜੈਂਸੀ ਨਹੀਂ ਤਾਂ ਹੋਰ ਕੀ ਆ? ਸੋ ਇਸ ਨੇ ਪਰਿਵਾਰ ਨੂੰ ਵੀ ਬੋਲਣ ਲਈ ਕਿਹਾ ਕਿ ਵੀ ਪਰਿਵਾਰ ਕਹਿੰਦਾ ਵੀ ਬੜਾ ਕਮਾਲ ਕਰਤੀ ਚੰਨੀ ਨੇ, ਪੰਜਾਬ ਦੀਆਂ ਅੰਮ੍ਰਿਤਪਾਲ ਦੀਆਂ ਸਮਰਥਕ ਧਿਰਾਂ ਵੀ ਕਹਿੰਦੀਆਂ ਚੰਨੀ ਨੇ ਕਮਾਲ ਕਰਤੀ ਹੈ, ਮੀਡੀਆ 'ਚ ਵੀ ਚਰਚਾ, ਕਾਂਗਰਸੀਆਂ ਦੇ ਵਿਹੜੇ ਵੀ ਚਰਚਾ, ਆਪ ਵਾਲੇ ਵੀ ਦੇਖੀ ਜਾਂਦੇ ਨੇ ਕਿ ਆਹ ਕੀ ਹੋ ਗਿਆ ਕਿ ਸਾਡੀਆਂ ਵਾਲੇ ਵੀਡੀਓ ਦੇ ਬਜਾਏ ਤਾਂ ਚੰਨੀ ਦੀ ਚਰਚਾ ਵੱਧ ਹੋ ਗਈ। ਉਧਰ ਬੀਜੇਪੀ ਕੱਪੜਿਆਂ ਤੋਂ ਬਾਹਰ ਵੀ, ਬਿੱਟੂ ਨਾਲ ਤਕਰਾਰ ਵੀ ਹੈ ਨਾ, ਦਾਦੇ ਵਾਲਾ ਮਸਲਾ ਵੀ ਹੈ, ਮੀਟੂ ਵਾਲਾ ਮਸਲਾ ਵੀ। ਦੇਖੋ, ਚਰਨਜੀਤ ਚੰਨੀ ਹੋਰੀ ਰਾਜਨੀਤੀ ਦੇ ਵਿੱਚ ਆਪਣੀ ਥਾਂ ਬਣਾਉਣ 'ਚ ਬਹੁਤ ਮਹਾਰਤ ਰੱਖਦੇ ਨੇ। ਉਹਨਾਂ ਨੂੰ ਗੱਲ ਸਹਿਜਪਣੇ ਜੇ ਨਾਲ, ਨਿਮਰਤਾ ਜੇ ਨਾਲ ਕਹਿਣੀ ਵੀ ਆਉਂਦੀ ਆ ਹੈਂ, ਤੇ ਉਹ ਚਰਚਾ 'ਚ ਵੀ ਰਹਿੰਦੇ ਨੇ, ਵਿਵਾਦਾਂ 'ਚ ਵੀ ਰਹਿੰਦੇ ਨੇ। ਚਾਹੇ ਉਹ ਆਈਏਐਸ ਅਫਸਰ ਵਾਲਾ ਮਸਲਾ, ਉਹਨਾਂ ਦਾ ਵਿਵਾਦ ਬੜਾ ਚੱਲੀ ਗਿਆ ਇੱਥੇ, ਹੈ ਨਾ, ਹੈਂ, ਫਿਰ ਕਹਿੰਦੇ ਜੀ ਕੈਪਟਨ ਸਰਕਾਰ ਕਹਿੰਦੀ ਜੀ ਨਿਬੜ ਗਿਆ ਜੀ, ਹੋ ਗਿਆ ਜੀ, ਜਦੋਂ ਕਿ ਆਈਏਐਸ ਅਫਸਰ ਕੋਈ ਕਦੇ ਸਾਹਮਣੇ ਨਹੀਂ ਆਈ, ਪਰ ਸਰ ਸੈਕਟਰੀਏਟ ਦੀਆਂ ਪੌੜੀਆਂ 'ਚ ਖੂਬ ਚਰਚਾ ਹੁੰਦੀ ਰਹੀ ਇਹਨਾਂ ਗੱਲਾਂ ਦੀ, ਹੈ ਨਾ, ਤੇ ਉਹ ਮਤਲਬ ਵਿਵਾਦ 'ਚ ਵੀ ਰਹੇ ਨੇ। ਹਾਂ, ਹਾਥੀ ਤੇ ਚੜ੍ਹਨ ਵਾਲਾ ਮਸਲਾ ਵੀ, ਪਿੱਛੇ ਕੰਧ ਕੱਢ ਕੇ ਸਰਕਾਰੀ ਕੋਠੀ 'ਚ, ਉਹ ਵੀ ਚਰਚੇ ਰਹੇ ਹੈਂ, ਪਰ ਉਹਨਾਂ ਦੇ ਚਰਚੇ ਬੱਕਰੀ ਚੋਣ ਨੂੰ ਲੈ ਕੇ ਮੰਜੇ ਬੁਣਨ ਤੱਕ ਵੀ ਰਹੇ, ਭੰਗੜੇ ਪਾਉਣ ਤੱਕ ਵੀ ਰਹੇ। ਤੇ ਇਸ ਦੇ ਦੌਰਾਨ ਅੱਜ Amritpal Singh ਦੇ ਬਿਨਾਂ ਨਾਮ ਲਿਆ ਉਹਨਾਂ ਨੇ ਸੰਸਦ 'ਚ ਜਦੋਂ ਆਵਾਜ਼ ਚੁੱਕੀ ਹੈ ਨਾ ਕਿ ਵੀ ਮੈਂਬਰ ਪਾਰਲੀਮੈਂਟ ਦਾ ਕੋਈ ਹੱਕ ਬਣਦਾ, ਚਰਚਾ 'ਚ ਉਹ ਤਾਂ ਵੀ ਰਹੇ ਤੇ ਹੁਣ ਚੰਨੀ ਚੰਨੀ ਹੋ ਵੀ ਰਹੀ ਆ। ਪਰ ਸਭ ਤੋਂ ਵੱਧ ਨਾਮਣਾ ਖੱਟਿਆ ਸੀ ਚਰਨਜੀਤ ਚੰਨੀ ਨੇ ਜਦੋਂ ਪ੍ਰਧਾਨ ਮੰਤਰੀ ਦੌਰੇ ਤੇ ਆਏ, ਫਿਰੋਜ਼ਪੁਰ ਵਾਲੇ ਪੁਲ ਦੇ ਉੱਤੇ ਫਸੇ ਰਹੇ ਤੇ ਜਾਣ ਲੱਗੇ ਏਅਰਪੋਰਟ ਤੇ ਕਹਿੰਦੇ ਆਪਣੇ ਮੁੱਖ ਮੰਤਰੀ ਨੂੰ ਕਹਿ ਦਿਓ ਧੰਨਵਾਦ ਮੈਂ ਜਿੰਦਾ ਚੱਲਿਆ। ਚੰਨੀ ਨੇ ਸਟੈਂਡ ਲਿਆ ਕਿ ਮੈਂ ਕਿਸਾਨਾਂ ਦੇ ਡਾਂਗ ਨਹੀਂ ਫਿਰ ਸਕਦਾ ਹੈਂ, ਤੁਸੀਂ ਰੈਲੀ 'ਚ ਇਸ ਲਈ ਨਹੀਂ ਗਏ ਕਿ ਸੁਰੱਖਿਆ ਦਾ ਮਸਲਾ ਹੈ, ਤੁਸੀਂ ਰੈਲੀ 'ਚ ਇਸ ਲਈ ਨਹੀਂ ਗਏ ਕਿਉਂਕਿ ਰੈਲੀ 'ਚ ਜਨਤਾ ਨਹੀਂ ਸੀ। ਸੋ ਚੰਨੀ ਨੇ ਸਟੈਂਡ ਲਿਆ, ਲੋਕਾਂ ਨੇ ਉਹਦੀ ਤਾਰੀਫ ਵੀ ਕੀਤੀ। ਸੋ ਅੱਜ ਦੀ ਤਰੀਕ 'ਚ ਸੰਸਦ 'ਚ ਗੈਰ ਹਾਜ਼ਰ ਹੋ ਕੇ Amritpal Singh ਦਾ ਵੀ ਜ਼ਿਕਰ ਹੋ ਰਿਹਾ ਤੇ ਚੰਨੀ ਨੇ ਚੰਨੀ ਚੰਨੀ ਵੀ ਕਰਾਈ ਪਈ ਹੈ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।